ਦਾਅਵੇ ਨਾਲ ਕਹਿੰਦੇ ਆ ਕਿ ਨਸ਼ਾ ਜਿਹੜਾ ਸਿਰਫ 15 ਦਿਨਾਂ ਦੇ ਵਿੱਚ ਛੱਡਿਆ ਜਾ ਸਕਦਾ।
ਇਹ ਭੁੱਕੀ ਹੋ ਗਈ, ਅਫੀਮ ਹੋ ਗਈ, ਸ਼ਰਾਬ ਹੋ ਗਈ, ਜਾਂ ਕੋਈ ਸਿਗਨੇਚਰ ਖਾਂਦਾ ਜਾਂ ਕੋਈ ਚਿੱਟਾ ਪੀ ਰਿਹਾ, ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਹੈ।
ਕਿਸੇ ਵੀ ਤਰ੍ਹਾਂ ਦਾ, ਭਾਵੇਂ ਕੋਈ ਟੀਕੇ ਲਾ ਰਿਹਾ ਹੈ।
ਇਹ ਨਾਮਰਦ ਕਿਉਂ ਹੋ ਰਹੇ ਨੇ ਬੱਚੇ, ਇਹਦੇ ਪਿੱਛੇ ਕੀ ਰੀਜ਼ਨ ਹੈ?
ਛੋਟੀ ਉਮਰ ਦੇ ਬੱਚੇ ਜਿਹੜੇ ਨੇ ਹਾਥਰਸੀ ਦਾ ਸ਼ਿਕਾਰ ਹੋ ਰਹੇ। 500 ਆਦਮੀ ਜਿਹੜਾ ਹੈ ਅਸੀਂ ਨਸ਼ੇ ਦੀ ਦਲਦਲ ਚੋਂ ਬਾਹਰ ਕੱਢ ਚੁੱਕੇ ਹੋਏ ਹਾਂ।
ਆਪਾਂ ਕੁੜੀਆਂ ਦੀ ਗੱਲ ਕਰੀਏ, ਲਗਭਗ ਕਿਹੜੇ-ਕਿਹੜੇ ਨਸ਼ੇ ਤੁਸੀਂ ਛਡਾਏ ਨੇ ਜਿਹੜੇ ਮੋਟੇ ਜਿਹੇ ਤੁਹਾਡੇ ਯਾਦ ਹੋਣ ਕਿਸੇ?
ਖਾਸ ਕਰਕੇ ਜ਼ਿਆਦਾ ਚਿੱਟੇ ਵਾਲੇ ਪਾਸੇ ਚਲੀਆਂ ਜਾਂਦੀਆਂ ਨੇ। ਆਹ ਵੇਖੋ, ਆਯੁਰਵੈਦਿਕ ਦਵਾਈ ਹੈ, ਬਿਲਕੁਲ ਅਸੀਂ ਆਪ ਕੈਪਸੂਲ ਭਰੇ ਹੋਏ ਨੇ।
ਮੈਨੂੰ ਮਰਦਾਨਾ ਕਮਜ਼ੋਰੀ ਉਹ ਆ ਗਈ ਮੇਰੇ, ਮੈਂ ਖਤਮ ਆ ਬਿਲਕੁਲ। ਉਹਦਾ ਜਿਹੜਾ ਟ੍ਰੀਟਮੈਂਟ ਆ ਉਹ ਕਿੰਨੇ ਸਮੇਂ ਦਾ ਤੁਹਾਡੇ ਕੋਲ?
ਸਿਰਫ 1 ਮਹੀਨੇ ਦਾ।
ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਜੀ ਫਿਰੋਜ਼ਪੁਰ ਡਾਕਟਰ ਸਰਦਾਰ ਗੁਰਚਰਨ ਸਿੰਘ ਥਿੰਦ ਜੀ ਕੋਲ, ਜਿਹੜੇ ਆਪਣੇ ਕਈ ਜਿਹੜੇ ਮੇਨ ਸਵਾਲ ਨੇ ਪੰਜਾਬ ਦੇ ਵਿੱਚ, ਜਿਵੇਂ ਨਸ਼ਿਆਂ ਦਾ ਹੜ੍ਹ ਵਗੀ ਜਾਂਦਾ ਹੈ, ਆਪਣੀ ਜਿਹੜੀ ਨੌਜਵਾਨੀ ਹੈ ਨਸ਼ਿਆਂ ਦੇ ਵਿੱਚ ਫਸੀ ਪਈ ਹੈ। 15 ਦਿਨਾਂ ਦੇ ਵਿੱਚ ਇੱਕ ਤਾਂ ਇਹ ਚੈਲੰਜ ਲੈਂਦੇ ਨੇ ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚੋਂ ਬਾਹਰ ਕੱਢਣ ਦਾ, ਤੇ ਇੱਕ ਜਿਹੜੀ ਸਭ ਤੋਂ ਵੱਡੀ ਦਿੱਕਤ ਹੋਰ ਹੈ, ਆਪਣੇ ਨੌਜਵਾਨਾਂ ਦੇ ਵਿੱਚ ਨਾਮਰਦੀ ਫੈਲੀ ਪਈ ਹੈ। ਨੌਜਵਾਨ ਨੇ ਜਿਹੜੇ ਨਾਮਰਦ ਹੋ ਗਏ, ਉਹਨਾਂ ਦਾ ਵੀ ਇਹਨਾਂ ਕੋਲੇ ਬਿਲਕੁਲ ਪੱਕਾ ਹੱਲ ਹੈ। ਜਿਹੜੇ ਨੌਜਵਾਨ ਨੇ ਉਹ ਨਾਮਰਦ ਕਿਉਂ ਹੋ ਰਹੇ ਨੇ, ਉਹਦੇ ਪਿੱਛੇ ਰੀਜ਼ਨ ਕੀ ਹੈ, ਉਹ ਵੀ ਸਾਰੀਆਂ ਗੱਲਾਂ ਬਾਤਾਂ ਆਪਾਂ ਡਾਕਟਰ ਸਾਹਿਬ ਨਾਲ ਕਲੀਅਰ ਕਰਾਂਗੇ। ਤੇ ਨਸ਼ਿਆਂ ਦੇ ਦਲਦਲ ਦੇ ਵਿੱਚ ਬੰਦਾ ਕਿਉਂ ਫਸਦਾ ਹੈ, ਕਿਵੇਂ ਨਿਕਲ ਸਕਦਾ, ਉਹ ਵੀ ਆਪਾਂ ਸਾਰੀ ਗੱਲਬਾਤ ਹੈ ਜਿਹੜੀ ਉਹ ਡਾਕਟਰ ਸਾਹਿਬ ਨਾਲ ਆਪਾਂ ਕਲੀਅਰ ਕਰਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਤੁਹਾਡਾ ਵੀ।
ਤਾਂ ਸਭ ਤੋਂ ਪਹਿਲਾਂ ਆਪਾਂ ਟੌਪਿਕ ਤੇ ਗੱਲ ਕਰ ਰਹੇ ਹਾਂ ਨਸ਼ਿਆਂ ਵਾਲੇ ਤੇ, ਵੀ ਬੰਦਾ ਨਸ਼ਿਆਂ ਦੀ ਦਲਦਲ ਦੇ ਵਿੱਚ ਕਿਵੇਂ ਫਸਦਾ ਹੈ ਤੇ ਤੁਸੀਂ ਕਿਵੇਂ 15 ਦਿਨਾਂ ਦੇ ਵਿੱਚ ਬੰਦੇ ਨੂੰ ਬਾਹਰ ਕੱਢ ਦਿੰਦੇ ਹੋ ਨਸ਼ਿਆਂ ਤੋਂ?
ਹਾਂਜੀ, ਇਹ ਸਿਰਫ 15 ਦਿਨਾਂ ਦੇ ਵਿੱਚ ਨਿਕਲ ਸਕਦਾ ਹੈ ਜੇਕਰ ਥੋੜ੍ਹਾ ਜਿਹਾ ਮਨ ਬਣਾ ਲਵੇ। ਤੇ ਨਾਲ ਸਵਾਲ ਤੁਹਾਡਾ ਹੈ ਵੀ ਬੰਦਾ ਦਲਦਲ 'ਚ ਫਸਦਾ ਕਿਉਂ ਹੈ?
ਹਾਂਜੀ।
ਨਸ਼ਿਆਂ ਦੀ ਦਲਦਲ ਦੇ ਵਿੱਚ ਪਹਿਲੀ ਗੱਲ ਤਾਂ ਇਹ ਆ ਕਿ ਮਾੜੀ ਜਿਹੀ ਟੈਨਸ਼ਨ ਆਈ ਤੇ ਦੋਸਤ ਨੇ ਕਿਹਾ ਆ ਲੈ ਮਾੜਾ ਜਿਹਾ ਨਸ਼ਾ ਲੈ ਲੈ, ਕੁਛ ਵੀ ਕਿਸੇ ਤਰ੍ਹਾਂ ਦਾ।
ਹਾਂਜੀ।
ਉਹਦੇ ਤੋਂ ਉਹਨੂੰ ਹੌਲੀ ਹੌਲੀ ਲਤ ਪੈਂਦੀ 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 ਪੈ ਜਾਂਦੀ ਹੈ।
ਹਾਂਜੀ।
ਕਿਉਂਕਿ ਜਿਹੜੇ ਨਸ਼ਾ ਕਰਨ ਵਾਲੇ ਨੇ ਉਹਨਾਂ ਦੇ ਦੋਸਤ ਵੀ ਇਦਾਂ ਦੇ ਬਣ ਜਾਂਦੇ ਆ।
ਹਾਂਜੀ।
ਉਹ ਫਿਰ ਉਹਨੂੰ ਆਪ ਫਸੇ ਹੁੰਦੇ ਆ ਤੇ ਉਹਨੂੰ ਵੀ ਹੌਲੀ ਹੌਲੀ ਉਸ ਦਲਦਲ ਦੇ ਵਿੱਚ ਧੱਸ ਦਿੰਦੇ ਨੇ।
ਹਾਂਜੀ।
ਵੀ ਚਲੋ ਇਹ ਸਾਨੂੰ 4 ਦਿਨ ਫ੍ਰੀ ਖਵਾਏਗਾ, ਪਰ ਫ੍ਰੀ ਫਰੂ ਵਾਲੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਉਹਦੀ ਜੇਬ 'ਚੋਂ ਹੀ ਲਾਣੇ ਨੇ। ਜੇ 4 ਦਿਨ ਫ੍ਰੀ ਮਿਲ ਵੀ ਗਏ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਉਹਦੇ ਕੋਲ ਹੀ ਖਾਣਾ ਪੈਂਦਾ। ਔਰ ਇੱਕ ਦਿਨ ਇਹੋ ਜਿਹਾ ਆ ਜਾਂਦਾ ਕਿ ਉਹਨਾਂ ਦਾ ਘਰ ਵੀ ਵਿਕ ਜਾਂਦਾ, ਸਾਰਾ ਕੁਝ ਸਮਾਜ ਪੱਖੋਂ ਵੀ ਉਹਨਾਂ ਤੋਂ ਦਰਕਿਨਾਰਾ ਕਰ ਲਿਆ ਜਾਂਦਾ ਵੀ ਇਹ ਬੰਦਾ ਕੰਮ ਦਾ ਨਹੀਂ ਰਹਿ ਗਿਆ।
ਹਾਂਜੀ। ਹਾਂਜੀ।
ਤੇ ਅਸੀਂ ਇਹ ਗੱਲ ਕਹਿੰਦੇ ਆ ਕਿ ਦਾਅਵੇ ਨਾਲ ਕਹਿੰਦੇ ਆ ਕਿ ਨਸ਼ਾ ਜਿਹੜਾ ਸਿਰਫ 15 ਦਿਨਾਂ ਦੇ ਵਿੱਚ ਛੱਡਿਆ ਜਾ ਸਕਦਾ।
ਕਿੰਨਾ ਮਰਜ਼ੀ ਪੁਰਾਣਾ ਨਸ਼ਾ ਲੱਗਿਆ ਹੋਵੇ, ਇਹ ਤਾਂ ਨਹੀਂ ਵੀ ਕੋਈ 2 ਮਹੀਨਿਆਂ ਦਾ ਜਾਂ 10 ਸਾਲਾਂ ਦਾ, ਜਾਂ ਕਿਹੜੇ ਕਿਹੜੇ ਨਸ਼ੇ ਛਡਵਾਉਂਦੇ ਹੋ?
ਭਾਵੇਂ ਜਿੰਨਾ ਮਰਜ਼ੀ ਪੁਰਾਣਾ ਹੋਵੇ ਨਸ਼ਾ, ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਤੇ ਭਾਵੇਂ ਦੁਨੀਆ ਦਾ ਜਿਹੜਾ ਮਰਜ਼ੀ ਨਸ਼ਾ ਹੋਵੇ, ਉਹ ਛੱਡਿਆ ਜਾ ਸਕਦਾ। ਤੇ ਉਹ ਤੁਸੀਂ ਸਿਰਫ ਪਹਿਲੇ ਦਿਨ 15 ਦਿਨਾਂ ਦੇ ਵਿੱਚ ਅਸੀਂ ਛਡਾਣੇ ਆ, ਪਹਿਲੇ ਦਿਨ ਅਸੀਂ ਨਸ਼ਾ ਬੰਦ ਕਰ ਦਿੰਦੇ ਆ ਤੇ 15 ਦਿਨਾਂ ਬਾਅਦ ਦਵਾਈ ਦੀ ਵੀ ਲੋੜ ਨਹੀਂ ਪੈਂਦੀ।
ਹਰ 2 ਦਿਨਾਂ ਬਾਅਦ ਅਸੀਂ ਘਟਾਉਣ ਲੱਗ ਪੈਂਦੇ ਹਾਂ। ਕੋਈ ਦਿੱਕਤ ਨਹੀਂ ਆਉਂਦੀ ਸਰੀਰ ਨੂੰ, ਕੋਈ ਥਕਾਵਟ ਨਹੀਂ ਹੁੰਦੀ, ਕੋਈ ਲੱਤਾਂ ਪੀੜ ਨਹੀਂ ਕਰਦੀਆਂ, ਕੋਈ ਸਿਰ ਦਰਦ ਨਹੀਂ ਕਰਦਾ, ਕੋਈ ਲੈਟਰਿੰਗ ਨਹੀਂ ਲੱਗਦੀਆਂ, ਕੋਈ ਉਲਟੀਆਂ ਨਹੀਂ ਆਉਂਦੀਆਂ, ਕੁਝ ਵੀ ਨਹੀਂ ਹੁੰਦਾ।
ਕਿਸੇ ਵੀ ਤਰ੍ਹਾਂ ਦਾ ਨਸ਼ਾ ਹੋਵੇ?
ਹਾਂਜੀ।
ਜਿਵੇਂ ਆਪਾਂ ਮੋਟੇ ਜਿਹੇ ਨਸ਼ੇ ਕਹਿ ਦਈਏ, ਭੁੱਕੀ ਹੋ ਗਈ, ਅਫੀਮ ਹੋ ਗਈ, ਸ਼ਰਾਬ ਹੋ ਗਈ, ਜਾਂ ਕੋਈ ਸਿਗਨੇਚਰ ਖਾਂਦਾ ਜਾਂ ਕੋਈ ਚਿੱਟਾ ਪੀ ਰਿਹਾ, ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਹੈ?
ਕਿਸੇ ਵੀ ਤਰ੍ਹਾਂ ਦਾ, ਭਾਵੇਂ ਕੋਈ ਟੀਕੇ ਲਾ ਰਿਹਾ ਹੈ।
ਓਕੇ।
ਹਾਂਜੀ, ਟੀਕੇ ਲਾਉਣ ਵਾਲੇ ਦੀ ਉਮਰ ਹੈ ਜਿਹੜੀ ਬਹੁਤ ਥੋੜੀ ਰਹਿ ਜਾਂਦੀ। ਉਹ ਸਾਲ 6 ਮਹੀਨੇ ਉਸ ਤੋਂ ਬਾਅਦ ਕੱਢਦਾ ਜਦੋਂ ਟੀਕੇ ਲਾਉਣ ਲੱਗ ਪਿਆ। ਜਿਸ ਦਿਨ ਡੋਜ਼ ਜ਼ਿਆਦਾ ਮਿਲ ਗਈ, ਉਸੇ ਦਿਨ ਹੀ ਉਹਦੀ ਸਿਰਿੰਜ ਵਿੱਚ ਹੀ ਰਹਿ ਜਾਣੀ।
ਤੇ ਟ੍ਰੀਟਮੈਂਟ ਹੈ ਜਿਹੜਾ, ਇਹ ਸਾਰਿਆਂ ਦਾ ਸੇਮ ਹੀ ਹੁੰਦਾ ਨਸ਼ਿਆਂ ਦਾ? ਕੋਈ ਚੱਕਰ ਨਹੀਂ, ਨਸ਼ਾ ਕੋਈ ਵੀ ਕਰਦਾ ਹੋਵੇ?
ਹਾਂਜੀ, ਭਾਵੇਂ ਕੋਈ ਵੀ ਕਰਦਾ ਹੋਵੇ, ਉਹਦੀ ਅਸੀਂ ਡੋਜ਼ ਬੰਨਣੀ ਹੁੰਦੀ ਹੈ। ਜੇ ਕੋਈ ਵੱਧ ਕਰਦਾ ਹੈ ਤੇ ਵੱਧ ਡੋਜ਼, ਜੇ ਕੋਈ ਥੋੜਾ ਕਰਦਾ ਹੈ ਤੇ ਥੋੜੇ ਮੁਤਾਬਕ ਡੋਜ਼, ਉਹ ਡੋਜ਼ ਅਸੀਂ ਬੰਨ ਕੇ ਦੇ ਦਿੰਦੇ ਹਾਂ।
ਓਕੇ, ਤੇ ਜੇ ਕੋਈ ਮੰਨ ਕੇ ਚੱਲੋ ਫੋਨ ਤੇ ਗੱਲ ਕਰਕੇ ਤੁਹਾਨੂੰ ਸਾਰਾ ਕੁਝ ਦੱਸਦਾ ਹੈ, ਤਾਂ ਉਵੇਂ ਵੀ ਤੁਸੀਂ ਡੋਜ਼ ਬਣਾ ਕੇ ਦੱਸ ਸਕਦੇ ਹੋ?
ਹਾਂਜੀ, ਬਿਲਕੁਲ ਜੀ, ਉਸੇ ਤਰ੍ਹਾਂ ਅਸੀਂ ਦੋ ਡੋਜ਼ ਬਣਾ ਕੇ ਉਹਨੂੰ ਪੈਕਿੰਗ ਕਰਕੇ ਵਿੱਚ ਪਰਚੀ ਪਾ ਕੇ ਦੱਸ ਦਿੰਦੇ ਹਾਂ ਵੀ ਐਦਾਂ ਐਦਾਂ ਖਾਣੇ ਆ।
ਓਕੇ।
ਉਹ ਫਿਰ ਉਦਾਂ ਉਦਾਂ ਡੋਜ਼ ਲਈ ਜਾਂਦਾ ਹੈ। ਪਹਿਲੇ ਦਿਨ ਨਸ਼ਾ ਬਿਲਕੁਲ ਬੰਦ ਕਰ ਦਿੰਦਾ ਹੈ। ਸਿਰਫ ਉਹਨੇ ਇਕੱਲਾ ਮਨ ਬਣਾ ਕੇ ਆਣਾ, ਬਾਕੀ ਕੰਮ ਸਾਡਾ ਹੈ।
ਇੱਥੇ ਆ ਕੇ ਵੀ ਦਵਾਈ ਲੈ ਕੇ ਜਾ ਸਕਦਾ, ਤੁਹਾਨੂੰ ਦੱਸ ਕੇ ਸਾਰਾ ਕੁਝ?
ਜੀ ਜੀ।
ਤੇ ਜੇ ਕੋਈ ਗੁਪਤ ਰਹਿਣਾ ਚਾਹੁੰਦਾ ਹੈ, ਨਹੀਂ ਦੱਸਣਾ ਚਾਹੁੰਦਾ ਕੁਝ ਵੀ, ਤਾਂ ਤੁਸੀਂ ਗੁਪਤ ਵੀ ਉਹਦੀ ਪਛਾਣ ਰੱਖੋਗੇ? ਸਾਰਾ ਉਹਦਾ ਜਿਹੜਾ ਟ੍ਰੀਟਮੈਂਟ ਹੈ ਫੋਨ ਤੇ ਦੱਸ ਕੇ ਤੇ ਉਹਦੀ ਜਿਹੜੀ ਦਵਾਈ ਹੈ ਉਹ ਕੋਰੀਅਰ ਕਰ ਦੋਗੇ?
ਹਾਂਜੀ, ਬਿਲਕੁਲ ਜੀ। ਤੇ ਉਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ ਆ ਸਕਦਾ ਹੈ, ਕੋਰੀਅਰ ਲਵਾ ਸਕਦੇ ਨੇ, ਕਿਸੇ ਵੀ ਤਰ੍ਹਾਂ ਮੰਗਵਾ ਸਕਦੇ ਨੇ।
ਤੇ ਤੁਸੀਂ ਡਾਕਟਰ ਸਾਹਿਬ ਆਪਦੇ ਤਜਰਬੇ ਦੇ ਵਿੱਚੋਂ ਕਿੰਨੇ ਕੁ ਜਿਹੜੇ ਪੇਸ਼ੈਂਟ ਨੇ ਉਹਨਾਂ ਦਾ ਨਸ਼ਾ ਛਡਵਾ ਚੁੱਕੇ ਹੋ ਹੁਣ?
ਕਮ ਸੇ ਕਮ 500 ਆਦਮੀ ਜਿਹੜਾ ਹੈ ਅਸੀਂ ਨਸ਼ੇ ਦੀ ਦਲਦਲ ਚੋਂ ਬਾਹਰ ਕੱਢ ਚੁੱਕੇ ਹੋਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੋਚਦੇ ਹਾਂ ਕਿ ਹੋਰ ਇਹਨੂੰ ਵਧਾਇਆ ਜਾਵੇ। ਪਹਿਲਾਂ ਅਸੀਂ ਥੋੜੇ ਜਿਹੇ ਪੈਸੇ ਜ਼ਿਆਦਾ ਲੈਂਦੇ ਸਾਂ, ਹੁਣ ਅਸੀਂ ਹੋਰ ਲਿਮਟ ਦੇ ਕਰ ਦਿੱਤੇ ਗਏ ਕਿ ਘੱਟੋ ਘੱਟ ਜਿਹੜਾ ਗਰੀਬ ਜਨਤਾ ਵਿੱਚ ਫਸ ਗਈ ਹੋਈ ਹੈ, ਉਹ ਉਹਨਾਂ ਦੀ ਪਹੁੰਚ ਦੇ ਵਿੱਚ ਵੀ ਆ ਜਾਵੇ।
ਤੇ ਕਿੰਨੀਆਂ ਕੁ ਕੁੜੀਆਂ ਨੇ ਜਿਹੜੀਆਂ ਹੁਣ ਤੱਕ ਤੁਹਾਡੇ ਤੋਂ ਟ੍ਰੀਟਮੈਂਟ ਲੈ ਚੁੱਕੀਆਂ ਨੇ ਫੋਨ ਤੇ ਜਾਂ ਇੱਥੇ ਆ ਕੇ?
ਕੁੜੀਆਂ ਬਹੁਤ ਜ਼ਿਆਦਾ ਨਹੀਂ, ਪਰ 25-30 ਦੇ ਲਗਭਗ ਹੋ ਗਈਆਂ ਨੇ, ਪਰ ਉਹ ਬਹੁਤ ਜ਼ਿਆਦਾ ਉਹਨਾਂ ਦੀ ਤਾਦਾਦ ਨਹੀਂ, ਸਿਆਣੀਆਂ ਨੇ ਕਿ ਇਸ ਦਲਦਲ 'ਚ ਨਹੀਂ ਫਸਣਾ। ਜਿਹੜੀਆਂ ਫਸ ਗਈਆਂ ਹੋਈਆਂ ਨੇ, ਉਹ ਵੀ ਕੋਸ਼ਿਸ਼ ਕਰਦੀਆਂ ਨੇ ਵੀ ਅਸੀਂ ਇਹਦੇ ਵਿੱਚੋਂ ਨਿਕਲੀਏ ਔਰ ਨਿਕਲ ਜਾਂਦੀਆਂ ਨੇ, ਕੋਈ ਵੱਡੀ ਗੱਲ ਨਹੀਂ ਹੈ।
ਜੇ ਆਪਾਂ ਕੁੜੀਆਂ ਦੀ ਗੱਲ ਕਰੀਏ, ਲਗਭਗ ਕਿਹੜੇ-ਕਿਹੜੇ ਨਸ਼ੇ ਤੁਸੀਂ ਛਡਾਏ ਨੇ ਜਿਹੜੇ ਮੋਟੇ ਜਿਹੇ ਤੁਹਾਡੇ ਯਾਦ ਹੋਣ ਕਿਸੇ ਕੋਲ?
ਖਾਸ ਕਰਕੇ ਜ਼ਿਆਦਾ ਚਿੱਟੇ ਵਾਲੇ ਪਾਸੇ ਚਲੀਆਂ ਜਾਂਦੀਆਂ ਨੇ ਕੁੜੀਆਂ।
ਕਿੰਨੀਆਂ ਕੁ ਪੁਰਾਣੀਆਂ ਸੀ ਕੁੜੀਆਂ ਲੱਗੀਆਂ ਹੋਈਆਂ ਉਹ?
ਕੋਈ 5 ਸਾਲ ਤੋਂ, ਕੋਈ 7 ਸਾਲ ਤੋਂ, ਕੋਈ ਸਾਲ ਤੋਂ, 2 ਸਾਲ ਤੋਂ, ਬਸ ਰਲਿਆ ਮਿਲਿਆ ਜੀ।
ਓਕੇ, ਉਹਨਾਂ ਦਾ ਵੀ ਸੇਮ ਹੀ ਸਾਰਾ ਟ੍ਰੀਟਮੈਂਟ ਹੋ ਕੇ?
ਸੇਮ ਹੀ, ਬਿਲਕੁਲ। ਸਰਕਾਰਾਂ ਕੋਸ਼ਿਸ਼ ਕਰ ਰਹੀਆਂ ਨੇ ਵੀ ਅਸੀਂ ਪੰਜਾਬ ਨੂੰ ਇਹਦੇ ਵਿੱਚੋਂ ਬਾਹਰ ਕੱਢੀਏ ਤੇ ਸਾਡੀ ਵੀ ਕੋਸ਼ਿਸ਼ ਬਣਦੀ ਹੈ ਵੀ ਅਸੀਂ ਵੀ ਕੋਸ਼ਿਸ਼ ਕਰਕੇ ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲ ਆਈਏ। ਵੈਸੇ ਤਾਂ ਟੋਟਲ ਇੰਡੀਆ 'ਚ ਫੈਲ ਚੁੱਕਾ ਹੈ, ਪਰ ਬਹੁਤ ਘੱਟ ਹੈ, ਖਾਸ ਕਰਕੇ ਪੰਜਾਬ 'ਚ ਜ਼ਿਆਦਾ। ਵੈਸੇ ਤਾਂ ਵਰਲਡ ਲੈਵਲ ਤੇ ਇਹ ਹੋ ਗਿਆ ਹੈ। ਇਸ ਟਾਈਮ ਸਾਡੇ ਕੋਲ ਕੈਨੇਡਾ, ਅਮਰੀਕਾ ਦੇ ਵੀ ਆਉਂਦੇ ਨੇ ਫੋਨ ਵੀ ਅਸੀਂ ਨਸ਼ੇ ਦੀ ਲਤ ਦੇ ਵਿੱਚ ਲੱਗ ਚੁੱਕੇ ਹਾਂ ਤੇ ਅਸੀਂ ਇਹਦੇ ਵਿੱਚੋਂ ਕਿਵੇਂ ਨਿਕਲੀਏ। ਅਸੀਂ ਉੱਥੇ ਵੀ ਮੈਡੀਸਨ ਭੇਜ ਦਿੰਦੇ ਹਾਂ।
ਹਾਂਜੀ, ਤੇ ਇੱਕ ਚੀਜ਼ ਇਹ ਦੱਸੋ ਡਾਕਟਰ ਸਾਹਿਬ ਵੀ ਜਿਵੇਂ ਕਿਸੇ ਵੀ ਨਸ਼ੇ ਨੂੰ ਛੱਡਣ ਵਾਸਤੇ, ਜਿਵੇਂ ਆਪਾਂ ਇਹ ਤੁਸੀਂ ਦਵਾਈ ਤਿਆਰ ਕੀਤੀ ਹੋਈ ਹੈ, ਇਹ ਸਾਰੀ ਦਵਾਈ ਤੁਸੀਂ ਆਪ ਹੀ ਤਿਆਰ ਕੀਤੀ ਹੈ?
ਹਾਂਜੀ, ਬਿਲਕੁਲ। ਆਹ ਵੇਖੋ, ਆਯੁਰਵੈਦਿਕ ਦਵਾਈ ਹੈ।
ਬਿਲਕੁਲ, ਅਸੀਂ ਆਪ ਕੈਪਸੂਲ ਭਰੇ ਹੋਏ ਨੇ। ਇਹਦੇ ਵਿੱਚ ਅਸੀਂ ਕੁਝ ਵੀ ਨਹੀਂ ਪਾਉਂਦੇ, ਸਿਰਫ ਆਯੁਰਵੈਦਿਕ ਜੜੀ ਬੂਟੀਆਂ ਨੇ। ਤੇ ਨਾ ਇਹਦਾ ਨਸ਼ਾ ਹੁੰਦਾ ਹੈ, ਕੋਈ ਤਕਲੀਫ ਨਹੀਂ ਆਉਂਦੀ ਬੰਦੇ ਨੂੰ, ਕੋਈ ਟੁੱਟ ਭੱਜ ਨਹੀਂ ਹੁੰਦੀ ਤੇ ਕੋਈ ਲੈਟਰਿੰਗ ਨਹੀਂ ਲੱਗਦੀ, ਕੋਈ ਵੀ ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਹੁੰਦੀ। ਇਹ ਕੀ ਕਰਦਾ ਹੈ? ਇਹ ਬਲੱਡ ਨੂੰ ਵਾਸ਼ ਕਰਦਾ ਹੈ। ਇਹਦੇ ਤੋਂ ਬਾਅਦ ਡੋਪ ਟੈਸਟ ਕਰਵਾਇਆ ਜਾ ਸਕਦਾ। ਇੱਕ ਹਫ਼ਤੇ ਬਾਅਦ ਜਿੰਨਾ ਜਦੋਂ ਦਵਾਈ ਛੱਡ ਦੇਵੇ, ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਟੈਸਟ ਕਰਵਾ ਲਿਆ ਤੇ ਬਿਲਕੁਲ ਨਾਰਮਲ ਆ ਜਾਏਗਾ।
ਆਪਾਂ ਹੁਣ ਗੱਲ ਕਰਦੇ ਹਾਂ ਜੀ ਆਹ ਸੈਕਸ ਵਾਲੀ ਦਿੱਕਤ ਦੀ, ਜਿਹੜੀ ਆਪਣੇ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਵੀ ਬਹੁਤ ਵੱਡਾ ਇੱਕ ਮੁੱਦਾ ਹੈ ਨਾਮਰਦੀ ਵਾਲਾ, ਕਿ ਮੁੰਡੇ ਨਾਮਰਦ ਹੋ ਗਏ, ਕਿ ਬੱਚੇ ਨਹੀਂ ਪੈਦਾ ਕਰ ਸਕਦੇ, ਸੀਮਨ ਬੈਂਕਾਂ ਦੇ ਵਿੱਚ ਤੁਰੇ ਫਿਰਦੇ ਨੇ।
ਜੀ, ਜੀ।
ਇਹ ਵੀ ਰੌਲਾ ਹੈ ਵੀ ਯਾਰ ਬਾਹਰਲਾ ਜਿਹੜਾ ਸੀਮਨ ਹੈ ਉਹ ਪੰਜਾਬ ਦੇ ਵਿੱਚ ਆ ਰਿਹਾ ਕਿਤੋਂ ਨਾ ਕਿਤੋਂ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਇਹ ਨਾਮਰਦ ਕਿਉਂ ਹੋ ਰਹੇ ਨੇ ਬੱਚੇ? ਇਹਦੇ ਪਿੱਛੇ ਕੀ ਰੀਜ਼ਨ ਹੈ? ਕਿਵੇਂ ਇਹਦੇ ਚੋਂ ਬਚਿਆ ਜਾ ਸਕਦਾ ਤੇ ਕਿਵੇਂ ਤੁਸੀਂ ਇਹਨਾਂ ਦਾ ਹੱਲ ਕੱਢਦੇ ਹੋ?
ਅਸਲ ਦੇ ਵਿੱਚ ਆਪਾਂ ਨੂੰ ਖੁਰਾਕ ਤੋਂ ਤੱਤ ਨਹੀਂ ਮਿਲਦੇ ਓਨੇ, ਉਹਦੇ ਵਿੱਚ ਹੀ ਫਰਕ ਪੈ ਗਿਆ। ਉਹ ਤੱਤ ਸਰੀਰ ਨੂੰ ਮਿਲਦੇ ਨਹੀਂ। ਜੇ ਅਸੀਂ ਬਾਡੀ ਬਣਾ ਲੈਂਦੇ ਹਾਂ, ਭਾਵੇਂ ਜਿਮ ਜੁਆਇਨ ਕਰਕੇ, ਜਿਵੇਂ ਮਰਜ਼ੀ ਕਰਕੇ, ਪਰ ਸਾਡੇ ਕੋਲੋਂ ਜਿਹੜੇ ਸਾਨੂੰ ਇਸ ਕੰਮ ਵਾਸਤੇ ਤੱਤ ਚਾਹੀਦੇ ਸੀ ਸਰੀਰ ਨੂੰ, ਉਹ ਨਹੀਂ ਮਿਲਦੇ। ਉਹ ਖੁਰਾਕੀ ਤੱਤ ਜਿਹੜੇ ਨੇ ਬਿਲਕੁਲ ਘਟ ਚੁੱਕੇ ਹੋਏ ਆ। ਹਾਂਜੀ। ਉਹਦੀ ਵਜ੍ਹਾ ਖਾਸ ਕਰਕੇ ਇੱਕ ਤਾਂ ਬੱਚੇ ਸਾਰੇ ਜੰਮਦੇ ਹੀ ਬੱਚੇ, ਨਿੱਕੇ ਨਿੱਕੇ ਬੱਚੇ ਕੁਰਕਰਿਆਂ ਵੱਲ ਤੇ ਫਾਸਟ ਫੂਡਾਂ ਵੱਲ। ਅੱਜ ਕੱਲ੍ਹ ਦੀ ਜਵਾਨੀ ਹੁੰਦੀ ਕੁਰਕਰਿਆਂ ਤੋਂ ਤਿਆਰ ਹੈ। ਹਾਂਜੀ। ਹੈਂ, ਔਰ ਅੱਗੇ ਘਿਓ ਖਾ ਖਾ ਤਿਆਰ ਹੁੰਦੇ ਸੀ, ਅੱਜ ਕੱਲ੍ਹ ਫਾਸਟ ਫੂਡ ਤੋਂ ਤਿਆਰ ਹੋ ਰਹੇ ਆ। ਤਾਂ ਫਿਰ ਸਾਨੂੰ ਉਹ ਜਿਹੇ ਤੱਤ ਮਿਲਣਗੇ, ਉਹਦੀ ਵਜ੍ਹਾ ਕਰਕੇ ਸ਼ੁਕਰਾਣੂ ਜਿਹੜੇ ਨੇ ਬਿਲਕੁਲ ਨਿਲ ਮਿਲ ਰਹੇ ਆ, ਜਾਂ ਨਿੱਕੀ ਜਿਹੀ ਉਮਰ ਦੇ ਵਿੱਚ ਹੀ ਧਾਤ ਪੈਣ ਲੱਗ ਪੈਂਦੀ ਹੈ ਤੇ ਉਹਨਾਂ ਨੂੰ ਨਾਈਟਫਾਲ ਹੋਣ ਲੱਗ ਪੈਂਦਾ। ਇਹਨਾਂ ਪ੍ਰੋਬਲਮਾਂ ਕਰਕੇ ਇੱਕ ਉਹਨਾਂ ਦੀ ਕੀ ਹੁੰਦੀ ਹੈ, ਸਟੈਂਡਿੰਗ ਵੀ ਉੱਡ ਜਾਂਦੀ ਹੈ, ਮਤਲਬ ਕਰੰਟ ਆਉਣਾ ਹੀ ਘਟ ਜਾਂਦਾ ਹੈ। ਤੇ ਇਸ ਤਰ੍ਹਾਂ ਚੱਲਦਿਆਂ ਚੱਲਦਿਆਂ ਹੁਣ ਤਾਂ ਨਿੱਕੀ ਨਿੱਕੀ ਉਮਰ ਦੇ ਬੱਚੇ ਨੇ ਜਿਹੜੇ ਗੁਪਤ ਰੋਗਾਂ ਦਾ ਸ਼ਿਕਾਰ ਹੋ ਰਹੇ ਨੇ, ਜਿਹੜੇ ਨਾਮਰਦੀ ਦਾ ਸ਼ਿਕਾਰ ਹੋ ਗਏ ਸਾਰੇ, ਸਿੱਧੀ ਗੱਲ ਕਹਿ ਦਈਏ ਤਾਂ। ਤੇ ਕੋਈ ਵੱਡੀ ਗੱਲ ਨਹੀਂ ਹੈਗੀ, ਉਹ ਅਸੀਂ 1 ਮਹੀਨੇ ਦਾ ਸਾਡਾ ਕੋਰਸ ਹੈ, ਮਹੀਨੇ ਦੇ ਵਿੱਚ ਬਿਲਕੁਲ ਜਮਾਂ ਠੀਕ ਹੋ ਜਾਂਦਾ।
ਨਹੀਂ, ਇਹ ਚੀਜ਼ਾਂ ਤੋਂ ਬਚਿਆ ਕਿਵੇਂ ਜਾ ਸਕਦਾ? ਜਿਵੇਂ ਆਪਾਂ ਕਹਿ ਦਈਏ ਵੀ ਛੋਟੀ ਉਮਰ ਦੇ ਜਿਹੜੇ ਬੱਚੇ ਨੇ ਉਹ ਗਲਤੀਆਂ ਕਰਨ ਲੱਗ ਜਾਂਦੇ ਨੇ।
ਜੀ।
ਇਹ ਕਾਰਨ ਫਸਦੇ ਕਿਉਂ ਨੇ ਇਹ ਚੀਜ਼ਾਂ ਦੇ ਵਿੱਚ?
ਦੇਖੋ, ਛੋਟੀ ਉਮਰ ਦੇ ਬੱਚੇ ਜਿਹੜੇ ਨੇ ਹੱਥ ਰਸੀ ਦਾ ਸ਼ਿਕਾਰ ਹੋ ਰਹੇ ਨੇ। ਇਹ ਸਭ ਤੋਂ ਵੱਡਾ ਇਹਦਾ ਰੋਲ ਹੈਗਾ ਆਪਣੇ ਫੋਨ ਦਾ। ਫੋਨ ਦਾ ਬੜਾ ਤਗੜਾ ਰੋਲ ਹੈ ਇਹ। ਜੇਕਰ ਮਾਂ ਪਿਓ ਵੀ ਕੋਸ਼ਿਸ਼ ਕਰੇ ਤਾਂ ਫੋਨ ਤੋਂ ਬੱਚਿਆਂ ਨੂੰ ਦੂਰ ਰੱਖੇ, ਪਰ ਅੱਜ ਕੱਲ੍ਹ ਦੇ ਇਸ ਤਰ੍ਹਾਂ ਦੀ ਪੋਜੀਸ਼ਨ ਬਣ ਗਈ ਹੈ ਕਿ ਬੱਚੇ ਜਿਹੜੇ ਨੇ ਸਕੂਲ ਟਾਈਮ ਤੇ ਵੀ ਫੋਨ ਨਾਲ ਲਿਜਾਂਦੇ ਨੇ। ਠੀਕ ਹੈ, ਤੇ ਸਕੂਲੋਂ ਨਿਕਲਦਿਆਂ ਨਾਲ ਹੀ ਉਹਨੂੰ ਔਨ ਕਰਕੇ ਤੇ ਨਾਲ ਹੀ ਸ਼ੁਰੂ ਹੋ ਜਾਂਦੇ ਨੇ। ਜਦੋਂ ਕਿਤੇ ਇਕੱਲੇ ਬੈਠੇ, ਉਦੋਂ ਉਹਨਾਂ ਨੇ ਬਲੂ ਫਿਲਮਾਂ ਵੇਖਣੀਆਂ ਜਾਂ ਕੋਈ ਗਲਤ ਤਰੀਕੇ ਦੇ ਵੇਖਣੇ ਆ ਕਮੈਂਟ ਜਾਂ ਦੇਖਣੇ ਆ, ਪੜ੍ਹਨੇ ਆ। ਇਸ ਤਰ੍ਹਾਂ ਦੀ ਪੋਜੀਸ਼ਨ ਆ ਰਹੀ ਹੈ। ਉਹਦੀ ਵਜ੍ਹਾ ਕਰਕੇ ਜਿਹੜੀ ਉਤੇਜਨਾ ਬਹੁਤ ਜ਼ਿਆਦਾ ਵੱਧਦੀ। ਉਤੇਜਨਾ ਵਾਰ-ਵਾਰ ਵਧੇਗੀ, ਵਾਰ-ਵਾਰ ਵਧੇਗੀ ਤਾਂ ਗਰਮੈਸ਼ ਆਏਗੀ ਸਰੀਰ 'ਚ। ਜਿਵੇਂ ਜਿਵੇਂ ਸਰੀਰ 'ਚ ਗਰਮੈਸ਼ ਆਏਗੀ, ਵੀਰਜ ਪਤਲਾ ਹੁੰਦਾ ਜਾਏਗਾ। ਵੀਰਜ ਪਤਲਾ ਹੋਣ ਦੀ ਵਜ੍ਹਾ ਕਰਕੇ ਤੇ ਫਿਰ ਉਹ ਆਪਣੇ ਆਪ ਚੱਲਣ ਲੱਗ ਪੈਂਦਾ। ਜੇਕਰ ਕੋਸ਼ਿਸ਼ ਕਰੀਏ ਤਾਂ ਪਹਿਲਾਂ ਬੱਚਿਆਂ ਤੋਂ ਫੋਨ ਵਗੈਰਾ ਪਾਸੇ ਕੀਤਾ ਜਾਵੇ ਜਾਂ ਬੱਚੇ ਸਿਆਣੇ ਬਣ ਜਾਣ ਕਿ ਇੱਧਰਲੇ ਪਾਸੇ ਜਾਣ ਹੀ ਨਾ, ਤੇ ਉਹ ਐਡੀ ਵੱਡੀ ਕੋਈ ਗੱਲ ਨਹੀਂ ਹੈਗੀ, ਇਹਦੇ ਤੋਂ ਬਚਿਆ ਵੀ ਜਾ ਸਕਦਾ।
ਤੇ ਇਹਦਾ ਹੱਲ ਤਾਂ ਸਾਡੇ ਕੋਲ ਹੈਗਾ ਹੀ ਹੈ ਫਿਰ।
ਨਹੀਂ, ਤੁਸੀਂ ਉਹ ਤਾਂ ਹੱਲ ਚਲੋ ਜਿਹੜੇ ਬੰਦੇ ਖਤਮ ਹੋ ਗਏ ਉਹ ਤਾਂ ਦਵਾਈ ਲੈ ਕੇ ਤੁਸੀਂ ਬਿਲਕੁਲ ਉਹਨਾਂ ਨੂੰ ਓਕੇ ਕਰ ਦੋਗੇ, ਪਰ ਤੁਸੀਂ ਉਹਨਾਂ ਨੂੰ ਕੀ ਸਮਝਾਉਣਾ ਚਾਹੋਗੇ ਇਹਦੇ ਬਾਰੇ ਜਿਹੜੇ ਬੱਚੇ ਨੇ ਹੁਣ ਛੋਟੀ ਉਮਰ ਦੇ ਵਿੱਚ ਨੇ, ਆਪਾਂ 12 ਸਾਲ ਤੋਂ 20 ਸਾਲ ਦੀ ਏਜ 'ਚ ਕਹਿ ਦਈਏ, ਹੈਂਡ ਜੌਬ ਦੇ ਆਦੀ ਹੋ ਗਏ, ਗੰਦੀਆਂ ਫਿਲਮਾਂ ਦੇਖਣ ਦੇ ਆਦੀ ਹੋ ਗਏ, ਉਹ ਚੀਜ਼ ਦਾ ਕਿੰਨਾ ਕੁ ਇਫੈਕਟ ਪੈਂਦਾ?
ਜੀ ਜੀ
ਹੁਣ ਕਈ ਲੋਕ ਇਹ ਚੀਜ਼ ਕਹਿੰਦੇ ਨੇ ਕਿ ਯਾਰ ਜਿਹੜਾ ਕਾਮ ਹੈ ਉਹਨੂੰ ਕਾਬੂ ਕਰੋ ਪਰ ਕਿਸੇ ਹੱਦ ਤੱਕ ਕਰੋ, ਇਹ ਚੀਜ਼ਾਂ ਕਰਨੀਆਂ ਵੀ ਜ਼ਰੂਰੀ ਨੇ। ਇਹ ਚੀਜ਼ਾਂ ਬੱਚਿਆਂ ਵਾਸਤੇ ਕਿੰਨੀਆਂ ਕੁ ਜ਼ਰੂਰੀ ਨੇ, ਜਾਂ ਜਿਹੜੇ 15 ਤੋਂ 20 ਸਾਲ ਦੀ ਏਜ ਵਾਲੇ ਨੇ ਕੀ ਉਹਨਾਂ ਵਾਸਤੇ ਹੈਂਡ ਜੌਬ ਹੈ ਕਿੰਨੀ ਕੁ ਜ਼ਰੂਰੀ ਹੈ, ਸੈਕਸ ਕਿੰਨਾ ਕੁ ਜ਼ਰੂਰੀ ਹੈ?
ਉਹਨਾਂ ਲਈ ਤਾਂ ਜ਼ਰੂਰੀ ਅਜੇ ਹੈਗਾ ਹੀ ਨਹੀਂ, ਕਿਉਂਕਿ ਉਹ 20 ਸਾਲ ਤੋਂ ਬਾਅਦ ਜ਼ਰੂਰੀ ਹੈ, ਪਹਿਲਾਂ ਥੋੜ੍ਹਾ ਜ਼ਰੂਰੀ ਹੈ। ਜੇ ਅਜੇ ਅਸੀਂ ਅੰਗ ਨੂੰ ਪੱਕਣ ਹੀ ਨਹੀਂ ਦਿੱਤਾ, ਆਪਾਂ ਕੱਚੀ ਕੋਈ ਚੀਜ਼ ਤੋੜ ਲੈਂਦੇ ਹਾਂ, ਕੱਚੀ ਸਬਜ਼ੀ ਤੋੜ ਲਈਏ, ਕੱਚਾ ਫਲ ਤੋੜ ਲਈਏ, ਉਹ ਸਾਡੇ ਕਿਸੇ ਕੰਮ ਦਾ ਨਹੀਂ ਗਿਆ। ਅਮਰੂਦ ਹੀ ਹੈ, ਅਮਰੂਦ ਨੂੰ ਪੱਕਣ ਹੀ ਨਾ ਦਿਓ, ਕੱਚਾ ਤੋੜ ਲਓ ਤੇ ਉਹ ਕਿਸ ਕੰਮ ਆਏਗਾ? ਇਸੇ ਤਰ੍ਹਾਂ ਇਹ ਜਵਾਨੀ ਹੈ, ਇਹਨੂੰ ਬਿਨਾਂ ਗੱਲ ਤੋਂ ਹੀ ਖੋਰ ਦਿਓ ਨਿੱਕੀ ਉਮਰ ਦੇ ਵਿੱਚ ਹੀ, ਤਾਕਤ ਆਣ ਹੀ ਨਹੀਂ ਦਿੱਤੀ, ਪੱਕਣ ਹੀ ਨਹੀਂ ਦਿੱਤਾ ਉਹਨੂੰ, ਤਾਂ ਉਹਨੇ ਤਾਂ ਫਿਰ ਉਹਨਾਂ ਦਾ ਤਾਂ ਘਾਤ ਵਾਲੇ ਪਾਸੇ ਜਾਣਾ ਹੀ ਹੈ, ਉੱਧਰ ਤਾਂ ਉਹਨੇ ਨੁਕਸਾਨ ਹੋ ਹੀ ਜਾਣਾ ਉੱਧਰ ਤਾਂ, ਠੀਕ ਹੈ। ਸਾਰੇ ਅੰਗ ਹੀ ਖਰਾਬ ਹੋ ਜਾਣਗੇ, ਟੋਟਲ ਸੀਮਨ ਵੀ ਖਰਾਬ ਹੋ ਜਾਏਗਾ, ਟੋਟਲ ਲਿੰਗ ਵੀ ਖਰਾਬ ਹੋ ਜਾਏਗਾ, ਕਿ ਨਾ ਉਹਦਾ ਵਿਕਾਸ ਹੋਏਗਾ, ਤੇ ਜਦੋਂ ਵਿਕਾਸ ਹੀ ਨਾ ਹੋਇਆ ਤਾਂ ਕਿਸ ਕੰਮ ਆਏਗਾ? ਇਸ ਕਰਕੇ ਇਹ ਬੱਚਿਆਂ ਨੂੰ ਬਚਣਾ ਚਾਹੀਦਾ ਹੈ ਕਿ ਇੱਧਰਲੇ ਪਾਸੇ ਨਾ ਜਾਣ, ਜਵਾਨੀ ਆਪਣੀ ਨੂੰ ਬਚਾ ਕੇ ਰੱਖਣ। ਜਵਾਨੀ ਵਾਰ-ਵਾਰ ਨਹੀਂ ਆਉਂਦੀ, ਜੇ ਜਵਾਨੀ ਨਹੀਂ ਆਈ ਤਾਂ ਬੁਢਾਪਾ ਤਾਂ ਫਿਰ ਵੱਟ ਤੇ ਪਿਆ।
ਬਿਲਕੁਲ।
ਜੇ ਜਵਾਨੀ ਆ ਗਈ ਸਹੀ ਢੰਗ ਦੀ ਤੇ ਫਿਰ ਬੁਢਾਪਾ ਵੀ ਲੇਟ ਆਊਗਾ। ਹੁਣ ਬਾਕੀ ਮੁਲਕਾਂ ਦੇ ਨਾਲੋਂ ਸਾਡੀ ਜਿਹੜੀ ਉਮਰ ਹੈ ਇਹ ਉਹ ਰਹਿ ਬੜੀ ਘੱਟ ਗਈ, ਵੀ 25-30 ਸਾਲ ਘੱਟ ਜਿਉਂਦੇ ਨੇ ਸਾਡੇ ਜਿਹੜੇ ਇੰਡੀਅਨ ਲੋਕ ਨੇ ਜਾਂ ਪੰਜਾਬੀ ਲੋਕ ਨੇ, ਸਿਰਫ ਇਸੇ ਕਰਕੇ। ਔਰ ਪੁਰਾਣੇ ਵੇਖ ਲਓ, ਪੁਰਾਣੇ ਸਾਰੇ ਕੋਈ 90 ਜਾਂਦਾ ਸੀ, ਕੋਈ 100 ਨੂੰ ਜਾਂਦਾ ਸੀ। ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ, ਅੱਜ ਕੱਲ੍ਹ ਦੀ ਜਿਹੜੀ ਉਮਰ ਹੈ ਉਹ ਰਹਿ ਕਿਹੜੀ ਗਈ ਹੈ, ਨਿੱਕੀ ਨਿੱਕੀ ਉਮਰ 'ਚ ਅਟੈਕ ਆਉਣ ਲੱਗ ਪਏ ਨੇ। ਉਹ ਸਿਰਫ ਇਹੀ ਕਾਰਨ ਹੈ ਕਿ ਜਵਾਨੀ ਨੂੰ ਪਾਲਿਆ ਹੀ ਨਹੀਂ ਗਿਆ। ਜਵਾਨੀ ਇੱਕ ਵਾਰ ਆਉਂਦੀ ਸੀ, ਉਹਨੂੰ ਪਾਲਣਾ ਸੀ, ਪਾਲਣਾ ਸਿੱਖਣਾ ਚਾਹੀਦਾ ਸੀ ਸਾਨੂੰ। ਦੇਖੋ ਪਹਿਲਾਂ ਪਹਿਲਾਂ ਕੀ ਹੁੰਦਾ ਸੀ, ਧਾਰਮਿਕ ਰੀਤੀ ਰਿਵਾਜਾਂ ਦੇ ਮੁਤਾਬਕ ਸਾਰੇ ਚੱਲਦੇ ਸੀ, ਉਹ ਬੜਾ ਵਧੀਆ ਰਹਿੰਦਾ ਸੀ।
ਹਾਂਜੀ।
ਤੇ ਸਾਰਾ ਕੁਝ ਮਾਂ ਪਿਓ ਕੋਲੋਂ ਪੁੱਛ ਕੇ ਤੁਰਦੇ ਸੀ, ਹਰ ਚੀਜ਼ ਮਾਂ ਪਿਓ ਨੂੰ ਪੁੱਛਣਾ। ਤੇ ਮੈਰਿਜ ਤੋਂ ਬਾਅਦ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਸੀ ਕਿੱਧਰ ਜਾਣਾ, ਤੋਂ ਯਾਰਾਂ ਦੋਸਤਾਂ ਨਾਲ ਜਾਂ ਵਿਆਹਿਆਂ ਵਰਿਆਂ ਨਾਲ ਗੱਲਬਾਤ ਕਰਕੇ ਅੱਗੇ ਤੁਰਦੇ ਸੀ। ਅੱਜ ਕੱਲ੍ਹ ਹੋਈ ਕੁਝ ਹੋਰ ਗਿਆ। ਇਹ ਵਜ੍ਹਾ ਹੈ ਜਿਹੜੇ ਬੱਚੇ ਜਿਹੜੇ ਨੇ ਗਲਤੀਆਂ ਵਾਲੇ ਪਾਸੇ ਜਾਂਦੇ ਹੋਏ ਸਾਰਾ ਉਹਦਾ ਨੁਕਸਾਨ ਕਰੀ ਤੁਰੇ ਜਾ ਰਹੇ। ਔਰ ਇਹਦੇ ਤੋਂ ਬਚਿਆ ਜਾ ਸਕਦਾ ਹੈ ਬੜੇ ਸੋਹਣੇ ਤਰੀਕੇ ਨਾਲ। ਜੇਕਰ ਬੱਚੇ ਚਾਹਣ ਤਾਂ ਤੁਸੀਂ ਜਿਹੜਾ ਵੀ ਜਿਹਨੂੰ ਮੰਨਦਾ ਹੈ ਮੰਨ ਲਓ, ਉਹਦੇ ਵੱਲ ਧਿਆਨ ਕਰੇ।
ਹਾਂਜੀ,
ਠੀਕ ਹੈ ਜੀ, ਪਰਮੇਸ਼ਰ ਵੱਲ ਧਿਆਨ ਕਰੇ, ਪਰਮਾਤਮਾ ਵਾਲੇ ਪਾਸੇ ਨੂੰ ਉਹਦੀ ਬਿਰਤੀ ਲੈ ਕੇ ਜਾਵੇ, ਕੋਈ ਗੱਲ ਨਹੀਂ ਹੈਗੀ ਕਿ ਨਾ ਬਚਿਆ ਜਾਵੇ।
ਜਿਹੜੇ ਵੀ ਕੋਈ ਮਰਦ ਨੇ ਜਿਹੜੇ ਵਿਆਹੁਤਾ ਜ਼ਿੰਦਗੀ ਦੇ ਵਿੱਚ ਆ ਗਏ, ਉਸ ਤੋਂ ਬਾਅਦ ਉਹਨਾਂ ਨੂੰ ਆਹ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਆਪਾਂ ਕਹਿ ਦਈਏ ਧਾਂਤ ਪੈਣੀ ਜਾਂ ਨਾਮਰਦੀ ਦਾ ਸ਼ਿਕਾਰ ਹੋ ਗਏ, ਮਰਦਾਨਾ ਕਮਜ਼ੋਰੀ ਆ ਗਈ ਉਹਨਾਂ 'ਚ, ਜਾਂ ਅੱਗੇ ਉਹ ਬੱਚੇ ਨਹੀਂ ਪੈਦਾ ਕਰ ਰਹੇ, ਸੀਮਨ ਚੈੱਕ ਕਰਾਉਂਦੇ ਨੇ ਤਾਂ ਕਿਤੇ ਸ਼ੁਕਰਾਣੂ ਨਹੀਂ ਪੈਦਾ ਹੋ ਰਹੇ, ਠੀਕ ਹੈ, ਕਿਸੇ 'ਚ ਕੋਈ ਦਿੱਕਤ ਹੈ, ਉਹਨਾਂ ਵਾਸਤੇ ਤੁਹਾਡੇ ਕੋਲੇ ਕੀ ਟਰੀਟਮੈਂਟ ਹੈ, ਕਿੰਨੇ ਸਮੇਂ ਦਾ, ਕਿਵੇਂ ਉਹ ਠੀਕ ਹੋ ਸਕਦੇ ਨੇ?
ਦੇਖੋ ਜੀ, ਸਾਡੇ ਕੋਲ ਆਹ ਕੈਪਸੂਲ ਭਰੇ ਪਏ ਨੇ, ਇਹ ਬੜੇ ਵਧੀਆ ਇਹਨਾਂ ਦੇ ਰਿਜ਼ਲਟ ਆ। ਇੱਕ ਆਹ ਅਸੀਂ ਦਿੰਦੇ ਹਾਂ, ਇਹਦੇ ਨਾਲ ਸ਼ੁਕਰਾਣੂ ਤਿਆਰ ਹੋ ਜਾਂਦੇ ਨੇ।
ਹਾਂਜੀ।
ਇੱਕ ਇਹ ਅਸੀਂ ਬੂੰਦਾਂ 'ਚ ਪਾਉਣ ਵਾਲਾ ਇਹ ਆਹ ਤੇਲ ਹੈ ਸਾਡੇ ਕੋਲ, ਇਹਨਾਂ ਨੂੰ ਅਸੀਂ ਨਿੱਕੀਆਂ ਸੀਸੀਆਂ ਦੇ ਵਿੱਚ ਪਾ ਕੇ ਤੇ ਦਿੰਦੇ ਹਾਂ। ਇਹ ਸਿਰਫ ਦੋ ਬੂੰਦਾਂ ਡੇਲੀ ਪੀਣੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਸ਼ੁਕਰਾਣੂ ਨਿਲ ਹੋ ਗਏ ਨੇ, ਜਿਨ੍ਹਾਂ ਦੇ ਟਾਈਮਿੰਗ ਘੱਟ ਗਈ ਹੈ, ਜਿਨ੍ਹਾਂ ਦੀ ਬਿਲਕੁਲ ਤਾਂਤ ਪੈਣ ਲੱਗ ਪਈ ਹੈ, ਨਾਈਟ ਫਾਲ ਹੋਣ ਲੱਗ ਪਏ, ਸਾਰਾ ਕੁਝ ਕਵਰ ਕਰ ਜਾਂਦੀ ਹੈ।
ਹਾਂਜੀ।
ਪਰ ਇਹਨੂੰ ਅਸੀਂ ਦੂਜੀ ਮੈਡੀਸਨ ਦੇ ਨਾਲ ਰਲਾ ਕੇ ਦਿੰਦੇ ਹਾਂ, ਇੰਨੇ ਵਧੀਆ ਰਿਜ਼ਲਟ ਨੇ। ਔਰ ਆਹ ਦੇਖ ਲਓ, ਇਹ ਇੱਕੋ ਹੀ ਚੀਜ਼ ਹੈ ਜਿਹੜੀ ਸ਼ੁਕਰਾਣੂ ਵੀ ਪੈਦਾ ਕਰ ਦਿੰਦੀ ਹੈ। ਜਿਨ੍ਹਾਂ ਦੇ ਸੈੱਲ ਘੱਟ ਗਏ ਨੇ, ਪੰਜ ਸੱਤ ਪੁੜੀਆਂ ਖਾਂਦਾ ਸੈੱਲ ਪੂਰੇ ਹੋ ਜਾਂਦੇ ਨੇ।
ਓਕੇ ਜੀ।
ਹਾਂਜੀ, ਪਹਿਲੀ ਪੁੜੀ 10-10 ਹਜ਼ਾਰ ਸੈੱਲ ਵਧਾ ਦਿੰਦੀ ਇੱਕ ਪੁੜੀ।
ਇੱਕ ਤੁਸੀਂ ਇਹ ਦੱਸੋ ਵੀ ਜਿਹੜਾ ਇੱਕ ਅਜਿਹਾ ਵਿਅਕਤੀ ਹੈ ਜਿਹੜਾ ਬਿਲਕੁਲ ਇਹ ਸੋਚਦਾ ਵੀ ਯਾਰ ਮੈਂ ਨਾਮਰਦ ਹੋ ਗਿਆ, ਜਿਹੜੀ ਮੈਨੂੰ ਮਰਦਾਨਾ ਕਮਜ਼ੋਰੀ ਉਹ ਆ ਗਈ ਮੇਰੇ 'ਚ, ਮੈਂ ਖਤਮ ਆ ਬਿਲਕੁਲ, ਉਹਦਾ ਜਿਹੜਾ ਟਰੀਟਮੈਂਟ ਹੈ ਉਹ ਕਿੰਨੇ ਸਮੇਂ ਦਾ ਤੁਹਾਡੇ ਕੋਲ?
ਜੀ ਜੀ, ਸਿਰਫ ਇੱਕ ਮਹੀਨੇ ਦਾ।
ਦੁਬਾਰਾ ਤਾਂ ਨਹੀਂ ਡਾਕਟਰ ਸਾਹਿਬ ਲੋੜ ਪੈਣੀ ਹੈਗੀ? ਜਿਵੇਂ ਇੱਕ ਬੰਦੇ ਨੇ ਪਹਿਲਾਂ ਉਹ ਬਿਲਕੁਲ ਖਤਮ ਹੋ ਗਿਆ, ਉਸ ਤੋਂ ਬਾਅਦ ਤੁਹਾਡਾ ਇੱਕ ਮਹੀਨੇ ਦਾ ਉਹਨੇ ਟਰੀਟਮੈਂਟ ਲਿਆ।
ਜੀ ਜੀ,
ਕਈ ਟਰੀਟਮੈਂਟ ਅਜਿਹੇ ਹੁੰਦੇ ਨੇ ਕਿ ਚੱਲਦੇ ਚੱਲਦੇ ਤਾਂ ਉਹ ਬਿਲਕੁਲ ਓਕੇ ਨੇ, ਇੱਕ ਮਹੀਨਾ ਤੁਸੀਂ ਦਵਾਈ ਦਿੱਤੀ, ਉਹ ਦੁਬਾਰੇ ਆਪਦੀ ਲਾਈਫ ਦੇ ਵਿੱਚ ਸੈਕਸ ਵਾਲੀ 'ਚ ਸਹੀ ਹੋ ਗਏ। ਉਸ ਤੋਂ ਬਾਅਦ ਕੀ ਹੋਇਆ, 10 ਦਿਨਾਂ ਬਾਅਦ, 15 ਦਿਨਾਂ ਬਾਅਦ, 2 ਮਹੀਨਿਆਂ ਬਾਅਦ ਉਹਨਾਂ ਨੂੰ ਇਹੀ ਦਿੱਕਤਾਂ ਦੁਬਾਰਾ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਿਹੜੀਆਂ ਇਹ ਦਵਾਈਆਂ ਨੇ।
ਬਿਲਕੁਲ।
ਇਹ ਚੀਜ਼ ਦੱਸੋ ਤੁਹਾਡੇ ਕੋਲ ਇਹਦੇ 'ਚ ਕੀ ਹੈ,
ਸਾਡੇ ਕੋਲ ਦੇਖੋ,
ਗਾਰੰਟੀ ਕੀ ਹੈ ਇਹ ਚੀਜ਼ ਦੀ, ਅਗਲਾ ਕਿਉਂ ਤੁਹਾਡੇ ਤੇ ਵਿਸ਼ਵਾਸ ਕਰੇ?
ਅਸੀਂ ਫੁੱਲ ਗਰੰਟੀ ਦਿੰਦੇ ਹਾਂ ਔਰ ਇੱਕ ਮਹੀਨੇ ਦੇ ਵਿੱਚ ਐ ਬਿਲਕੁਲ ਲੋਹਾ ਬੰਦਾ ਹੋ ਜਾਂਦਾ ਔਰ ਦੁਬਾਰਾ ਇੱਧਰਲੇ ਪਾਸੇ ਆਉਂਦਾ ਹੀ ਨਹੀਂ, ਉਹਨੂੰ ਇਹ ਦੁਬਾਰਾ ਨੁਕਸ ਨਹੀਂ ਪੈਂਦਾ।
ਹੂੰ ਹੂੰ
ਜਿਸ ਤਰ੍ਹਾਂ ਕਿਸੇ ਨੂੰ ਬੁਖਾਰ ਚੜ੍ਹਦਾ ਹੋਵੇ, ਤੂੰ ਕਹਿ ਮੈਨੂੰ ਤਾਂ ਟਾਈਫਾਇਡ ਵਾਰ-ਵਾਰ ਹੋ ਜਾਂਦਾ, ਜੇਕਰ ਉਹ ਉਹਦਾ ਸੋਹਣੇ ਢੰਗ ਨਾਲ ਇਲਾਜ ਕਰਾ ਲਵੇ, ਕੋਈ 10 ਦਿਨ ਦਵਾਈ ਟਿਕ ਕੇ ਖਾ ਲਵੇ, ਤੇ ਇਹ ਹੋ ਨਹੀਂ ਸਕਦਾ ਕਿ ਦੁਬਾਰਾ ਦੁਬਾਰਾ ਬੁਖਾਰ ਆ ਜਾਵੇ।
ਹੂੰ ਹੂੰ ਹਾਂਜੀ।
ਠੀਕ ਹੈ ਜੀ, ਅਸੀਂ ਹੁਣ ਦੇਸੀ ਦਵਾਈ ਦਿੰਦੇ ਹਾਂ ਟਾਈਫਾਇਡ ਦੀ ਤੇ 10 ਦਿਨ ਖਵਾਈ ਜੇ, 10 ਦਿਨਾਂ ਬਾਅਦ ਕਦੀ ਉਹਨੂੰ ਟਾਈਫਾਇਡ ਹੁੰਦਾ ਹੀ ਨਹੀਂ। ਤੇ ਲੋਕ ਕਹਿੰਦੇ ਨੇ ਵਾਰ-ਵਾਰ ਆ ਜਾਂਦਾ, ਅਸੀਂ ਕਹਿੰਦੇ ਸਵਾਲ ਹੀ ਪੈਦਾ ਨਹੀਂ ਵਾਰ-ਵਾਰ ਆ ਜਾਏ। ਤੇ ਇੱਕ ਆ ਸਾਡੇ ਕੋਲ ਵੇਖੋ ਡ੍ਰੌਪਸ ਹੈ ਅੱਖਾਂ ਦਾ, ਇਹ ਮਹਿੰਗਾ ਵੀ ਕੋਈ ਨਹੀਂ ਹੈਗਾ। ਤੇ ਇਹ ਜਿਨ੍ਹਾਂ ਦੇ ਚਿੱਟਾ ਉੱਤਰ ਆਇਆ ਜਾਂ ਜਿਨ੍ਹਾਂ ਦੇ ਅੱਖਾਂ 'ਚ ਖਾਰਸ਼ ਹੁੰਦੀ ਰਹਿੰਦੀ ਹੈ, ਲਾਲੀ ਰਹਿੰਦੀ ਹੈ, ਉਹਨੂੰ ਠੀਕ ਕਰ ਲੈਂਦਾ।
ਤੇ ਜਿਹੜੀਆਂ ਇਹ ਦੋਨੇ ਮੈਡੀਸਨ ਨੇ, ਇੱਕ ਤਾਂ ਨਸ਼ਾ ਛਡਾਉਣ ਵਾਲੀ ਹੋ ਗਈ ਤੇ ਦੂਸਰਾ ਜਿਹੜੇ ਨਾਮਰਦ ਹੋ ਗਏ, ਮਰਦਾਨਾ ਕਮਜ਼ੋਰੀ ਆ ਗਈ ਜਿਹੜੇ ਪੇਸ਼ੈਂਟਾਂ ਦੇ ਵਿੱਚ, ਉਹਨਾਂ ਦੀਆਂ ਇਹ ਦੋਨੇ ਮੈਡੀਸਨ ਹੀ ਤੁਸੀਂ ਕੋਰੀਅਰ ਕਰ ਦਿੰਦੇ ਹੋ ਫੋਨ ਤੇ ਸਾਰੀ ਗੱਲਬਾਤ ਕਰਕੇ?
ਹਾਂਜੀ, ਕੋਰੀਅਰ ਕਰ ਦਈਦਾ ਬਿਲਕੁਲ ਜੀ, ਉਹ ਸਾਡੇ ਨਾਲ ਫੋਨ 'ਤੇ ਗੱਲ ਕਰਦੇ ਨੇ, ਕਿਉਂਕਿ ਇਹ ਸਾਰਾ ਕੁਝ ਅਸੀਂ ਗੁਪਤ ਰੱਖਣਾ ਹੁੰਦਾ। ਤੇ ਸਾਨੂੰ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚੋਂ ਵੀ ਆਉਂਦੇ ਨੇ, ਅਸੀਂ ਉੱਥੇ ਵੀ ਭੇਜਦੇ ਹਾਂ ਮੈਡੀਸਨ, ਤੇ ਹਰ ਥਾਂ 'ਤੇ ਪਹੁੰਚਦੀ, ਕੋਈ ਗੱਲ ਹੀ ਨਹੀਂ ਹੈਗੀ। ਹੁਣ ਤਾਂ ਪੋਸਟਾਂ ਬੜੀਆਂ ਵਧੀਆ ਨੇ, ਜਿੱਥੇ ਮਰਜ਼ੀ ਪਹੁੰਚਾ ਦੇਵੇ।
ਤੇ ਆਪਣਾ ਇੱਥੋਂ ਦਾ ਐਡਰੈਸ ਕੀ ਹੈ ਜੀ, ਜਿਹਨੇ ਆਪਣਾ ਇੱਥੇ ਆਉਣਾ ਹੋਵੇ, ਤੁਹਾਡੇ ਕੋਲੇ ਆ ਕੇ ਗੱਲਬਾਤ ਕਰਕੇ ਮੈਡੀਸਨ ਲੈਣੀ ਹੋਵੇ?
ਹਾਂਜੀ, ਠੀਕ ਹੈ। ਹਾਂ, ਮੇਰਾ ਨਾਮ ਡਾਕਟਰ ਗੁਰਚਰਨ ਸਿੰਘ ਹੈ, ਆਊਟਸਾਈਡ ਬਾਂਸੀ ਗੇਟ, ਨੇੜੇ ਕਰਨ ਲੈਬੋਰਟਰੀ, ਫਿਰੋਜ਼ਪੁਰ ਸਿਟੀ, ਬਿਲਕੁਲ ਚੌਂਕ ਬਾਂਸੀ ਗੇਟ ਦੇ ਨਾਲ ਹੀ ਦੂਜੀ ਦੁਕਾਨ ਆ। ਮੋਬਾਈਲ ਨੰਬਰ ਨੋਟ ਕਰ ਲਓ, 9592405224 ਤੇ ਕਾਲ ਕਰਕੇ ਆ ਸਕਦੇ।
ਤੇ ਕੋਈ ਦਿਨ ਤਾਂ ਨਹੀਂ ਹੈਗਾ ਡਾਕਟਰ ਸਾਹਿਬ ਤੁਹਾਡਾ, ਛੁੱਟੀ ਦਾ ਤਾਂ ਨਹੀਂ ਕੋਈ ਦਿਨ ਹੈਗਾ?
ਸਿਰਫ ਸੰਡੇ ਨਹੀਂ ਆਉਣਾ, ਸੰਡੇ ਨੂੰ ਫੋਨ ਵੀ ਘੱਟ ਕਰਨੇ ਆ ਔਰ ਸੰਡੇ ਆਉਣਾ ਨਹੀਂ, ਤੇ ਬਾਕੀ ਦਿਨ ਜਦੋਂ ਮਰਜ਼ੀ ਆ ਸਕਦੇ ਨੇ। ਜਿਹੜੇ ਦੂਰ ਦਰਾਡੇ ਤੋਂ ਆਉਂਦੇ ਨੇ, ਉਹ ਸਾਨੂੰ ਫੋਨ ਕਰ ਲੈਣ ਪਹਿਲਾਂ ਇੱਕ ਦਿਨ ਤੇ ਫਿਰ ਆਉਣ।
ਟਾਈਮਿੰਗ ਕੀ ਹੈ ਜੀ?
ਸਵੇਰੇ 9 ਤੋਂ ਸ਼ਾਮੀ 7 ਵਜੇ ਤੱਕ।
ਠੀਕ ਹੈ ਜੀ, ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ, ਇੱਕ ਤਾਂ ਤੁਹਾਨੂੰ ਡਾਕਟਰ ਸਾਹਿਬ ਬਾਰੇ ਦੱਸਣਾ, ਜੇ ਤੁਸੀਂ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਗਏ, ਬਹੁਤ ਹੀ ਸਸਤਾ ਤੁਹਾਡਾ ਇਲਾਜ ਹੈ ਤੇ ਇਲਾਜ ਵੀ ਤੁਹਾਡਾ ਅਜਿਹੀ ਦਵਾਈ ਨਾਲ ਹੈ, ਨਾ ਤਾਂ ਕੋਈ ਨਸ਼ਾ ਦੇ ਕੇ ਤੁਹਾਡੇ ਨਸ਼ੇ ਨੂੰ ਛੁਡਾਇਆ ਜਾਊਗਾ, ਸਗੋਂ ਤੁਹਾਡਾ ਪੱਕਾ ਹੱਲ ਕੀਤਾ ਜਾਊਗਾ, ਨਾ ਤੁਹਾਡਾ ਉਹ ਡੋਪ ਟੈਸਟ ਦੇ ਵਿੱਚ ਆਊਗਾ। ਬਿਲਕੁਲ ਆਸਾਨ ਤਰੀਕੇ ਨਾਲ ਹੀ ਤੁਸੀਂ ਨਸ਼ਾ ਛੱਡ ਦੋਗੇ। ਤੁਸੀਂ ਕਈ ਵਾਰੀ ਇਹ ਹੈ ਵੀ ਘਰਦਿਆਂ ਦੀ ਸੰਗ ਤੋਂ ਜਾਂ ਲੋਕਾਂ ਦੀ ਸੰਗ ਤੋਂ ਡਰੇ ਬੈਠੇ ਰਹਿੰਦੇ ਹੋ ਵੀ ਯਾਰ ਆਪਾਂ ਨਸ਼ਾ ਕਿਵੇਂ ਛੱਡੀਏ, ਕਿਵੇਂ ਕਿਸੇ ਡਾਕਟਰ ਨੂੰ ਦੱਸੀਏ, ਘਰੇ ਕਿਵੇਂ ਗੱਲ ਕਰੀਏ। ਤੁਸੀਂ ਫੋਨ ਤੇ ਹੀ ਟ੍ਰੀਟਮੈਂਟ ਲੈ ਸਕਦੇ ਹੋ। ਤੁਹਾਡੇ ਘਰੇ ਤੁਹਾਡੀ ਗੁਪਤ ਕੋਈ ਵੀ ਜਗ੍ਹਾ ਤੇ ਪਹੁੰਚਾ ਦੇਣਗੇ ਕੋਰੀਅਰ ਇਹ, ਤੇ ਗੁਪਤ ਤੁਹਾਡੀ ਪਛਾਣ ਰੱਖੀ ਜਾਊਗੀ। ਬਾਕੀ ਜਿੰਨੇ ਲੋਕ ਆ ਸੈਕਸ ਵਾਲੇ ਚੱਕਰ ਦੇ ਵਿੱਚ ਫਸ ਜਾਂਦੇ ਨੇ, ਘਰੇ ਵੀ ਨਹੀਂ ਕਿਸੇ ਨਾਲ ਗੱਲ ਕਰ ਸਕਦੇ, ਪਾਰਟਨਰ ਨੂੰ ਨਹੀਂ ਦੱਸ ਸਕਦੇ, ਸ਼ਰਮੋ ਸ਼ਰਮੀ ਲੋਕਾਂ ਦੇ ਤਲਾਕ ਵੀ ਹੋ ਜਾਂਦੇ ਨੇ ਬਹੁਤ ਦੇ, ਵੀ ਯਾਰ ਅਸੀਂ ਖਤਮ ਹੋ ਗਏ, ਅਸੀਂ ਬੱਚਾ ਨਹੀਂ ਪੈਦਾ ਕਰ ਸਕਦੇ, ਅਸੀਂ ਰਿਲੇਸ਼ਨ ਨਹੀਂ ਬਣਾ ਸਕਦੇ, ਅਸੀਂ ਕਰੀਏ ਕੀ? ਤੁਹਾਡਾ ਬਿਲਕੁਲ ਪੱਕਾ ਹੱਲ ਹੈ, ਸਿਰਫ 1 ਮਹੀਨੇ ਦਾ ਟ੍ਰੀਟਮੈਂਟ ਹੈ। ਜਿਹੜੇ ਲੋਕ ਨਾਮਰਦ ਹੋ ਗਏ ਜਾਂ ਬੱਚੇ ਪੈਦਾ ਨਹੀਂ ਹੁੰਦੇ ਉਹਨਾਂ ਕੋਲੋਂ, ਦਿੱਕਤ ਆ ਜਾਂਦੀ ਉਹਨਾਂ ਨੂੰ, ਤੁਸੀਂ ਵੀ ਫੋਨ ਤੇ ਹੀ ਡਾਕਟਰ ਸਾਹਿਬ ਨਾਲ ਗੱਲ ਕਰ ਲਿਓ, ਕਿਸੇ ਨੂੰ ਦੱਸਣ ਤੱਕ ਦੀ ਲੋੜ ਨਹੀਂ। 1 ਮਹੀਨਾ ਤੁਸੀਂ ਟ੍ਰੀਟਮੈਂਟ ਲੈ ਲਓ ਤੇ ਤੁਸੀਂ ਬਿਲਕੁਲ ਓਕੇ ਹੋ ਜਾਓਗੇ। ਤੇ ਬਾਕੀ ਜੇ ਤੁਸੀਂ ਆ ਕੇ ਕੋਈ ਵੀ ਡਿਸਕਸ ਕਰਨੀ ਹੈ, ਬਹਿ ਕੇ ਕਰ ਲਿਓ ਡਾਕਟਰ ਸਾਹਿਬ ਨਾਲ, ਕੋਈ ਗੱਲਬਾਤ ਦੱਸਣੀ ਹੈ ਫੋਨ ਤੇ ਦੱਸ ਦਿਓ, ਬਿਲਕੁਲ ਤੁਹਾਡੀ ਪਛਾਣ ਗੁਪਤ ਰੱਖੀ ਜਾਊਗੀ ਜੀ। ਤੇ ਵੀਡੀਓ ਨੂੰ ਇਹਨੂੰ ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਹੋਰ ਦਾ ਭਲਾ ਹੋ ਜੇ ਅੱਗੇ ਤੇ ਆਪਣਾ ਪੰਜਾਬ ਨਸ਼ਿਆਂ ਚੋਂ ਨਿਕਲੇ, ਤੇ ਜਿਹੜੇ ਮੁੰਡੇ ਨੇ ਨਾਮਰਦੀ ਦਾ ਸ਼ਿਕਾਰ ਹੋ ਗਏ, ਟੁੱਟੇ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਇਹ ਚੀਜ਼ਾਂ ਚੋਂ ਬਾਹਰ ਨਿਕਲਣ। ਤੇ ਜੇ ਕੋਈ ਤੁਹਾਡਾ ਹੋਰ ਸਵਾਲ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਨੈਕਸਟ ਟਾਈਮ ਦੁਬਾਰਾ ਡਾਕਟਰ ਸਾਹਿਬ ਨਾਲ ਬਹਿ ਕੇ ਤੁਹਾਡੀਆਂ ਗੱਲਾਂ ਕਲੀਅਰ ਕਰ ਲਾਂਗੇ।